ਸਿਮਰਨ।
ਹਾਂਜੀ।
ਆ ਪੈਸੇ ਅਲਮਾਰੀ 'ਚ ਰੱਖ ਦੀ, ਮੈਂ ਦੁਕਾਨ ਤੇ ਚੱਲਾਂ।
ਆਹ ਕਾਹਦੇ ਪੈਸੇ?
ਕੱਲ ਦੀ ਸੇਲ ਦੇ।
ਕਿੰਨੇ ਆ ਇਹ?
ਬਾਰਾਂ ਹਜ਼ਾਰ।
ਕੱਲ ਤਾਂ ਤੁਸੀਂ ਪੰਜ ਵਜੇ ਨਹੀਂ ਗਏ ਸੀਗੇ ਸ਼ਾਮ ਨੂੰ?
ਪੰਜ ਵਜੇ ਗਿਆ ਸੀ, ਪਰ ਗਾਹਕ ਬਹੁਤ ਵਧੀਆ ਸੀਗੇ, ਤਾਂ ਇੰਨੀ ਸੇਲ ਹੋ ਗਈ।
ਰੋਜ਼ ਏਦਾਂ ਹੁੰਦੀ ਹੈ ਸੇਲ?
ਰੋਜ਼ ਤਾਂ ਇਹ ਤੋਂ ਜ਼ਿਆਦਾ ਹੁੰਦੀ ਆ।
ਅੱਛਾ, ਜੇ ਰੋਜ਼ ਏਦਾਂ ਹੀ ਸੇਲ ਹੁੰਦੀ ਆ ਤਾਂ ਤੁਸੀਂ ਆਪਣੇ ਕੋਲ ਕਿੰਨੇ ਰੱਖਦੇ ਹੋ?
ਮੈਨੂੰ ਜਿੰਨੀ ਲੋੜ ਹੁੰਦੀ ਆ, ਵੀਰਾ ਦੇ ਦਿੰਦਾ ਵਾ।
ਜਿੰਨੀ ਲੋੜ? ਜੇ ਤੁਸੀਂ ਕਹਿੰਦੇ ਹੋ ਵੱਧ ਜਾਂਦੀ ਹੈ ਸੇਲ, ਕਦੇ ਘਟ ਜਾਂਦੀ ਆ, ਜੇ ਆਪਾਂ ਐਵਰੇਜ ਵੀ ਲਾਈਏ ਤਾਂ ਤਿੰਨ ਲੱਖ ਤੋਂ ਵੱਧ ਹੀ ਬਣਦੀ ਆ, ਤਾਂ ਤੁਹਾਨੂੰ ਕੀ ਮਿਲਦਾ ਉਹਦੇ ਵਿੱਚੋਂ? ਸਿਰਫ ਪੱਚੀ ਤੀਹ ਹਜ਼ਾਰ?
ਸਿਮਰਨ, ਤਿੰਨ ਲੱਖ ਦੀ ਸੇਲ ਹੁੰਦੀ ਆ, ਨਾ ਕਿ ਤਿੰਨ ਲੱਖ ਬਚਦਾ। ਬਚਤ ਤਾਂ ਬਾਅਦ ਚ ਹੁੰਦੀ ਆ, ਖਰਚੇ ਕੱਢਣ ਤੋਂ ਬਾਅਦ। ਸਾਰੇ ਖਰਚੇ ਤਾਂ ਵੀਰਾ ਕਰਦਾ ਵਾ।
ਮੈਨੂੰ ਤਾਂ ਅੱਜ ਪਤਾ ਲੱਗਿਆ ਵੀਰਾ ਖੁਸ਼ ਕਿਉਂ ਰਹਿੰਦਾ, ਸਾਰੀ ਕਮਾਈ ਤਾਂ ਵੀਰੇ ਕੋਲ ਹੀ ਹੁੰਦੀ ਆ। ਨਾਲੇ ਇੰਨੇ ਖਰਚੇ ਵੀ ਨਹੀਂ ਹੈਗੇ, ਜੇ ਆਪਾਂ ਖਰਚਾ ਵੀ ਕੱਢੀਏ ਫਿਰ ਵੀ ਜ਼ਿਆਦਾ ਕਮਾਈ ਨਾ ਵੀਰੇ ਕੋਲ ਹੀ ਆ। ਤੁਹਾਨੂੰ ਤਾਂ ਕੁਝ ਵੀ ਨਹੀਂ ਮਿਲਦਾ, ਤੁਹਾਨੂੰ ਮਿਲਦਾ ਰੂੰਗਾ, ਸਿਰਫ ਰੂੰਗਾ।
ਸਿਮਰਨ, ਰੋਂਗੇ ਦੀ ਗੱਲ ਕਰਦੀ ਆ? ਦੁਕਾਨ ਤੇ ਨਿੱਕੇ ਨਿੱਕੇ ਖਰਚੇ ਪਤਾ ਕਿੰਨੇ ਹੁੰਦੇ ਨੇ? ਕੱਲੀ ਕੱਲੀ ਚੀਜ਼ ਤੇ ਪੈਸੇ ਲੱਗਦੇ ਆ। ਕੋਈ ਕੰਪਨੀ ਵਾਲਾ ਸਮਾਨ ਵੀ ਫ੍ਰੀ ਨਹੀਂ ਦਿੰਦਾ। ਸਮਾਨ ਲਿਆਉਣ ਤੋਂ ਬਾਅਦ ਉਸ ਸਮਾਨ ਨੂੰ ਵੇਚਣ ਨੂੰ ਪਤਾ ਕਿੰਨੇ ਪਾਪੜ ਵੇਲਣੇ ਪੈਂਦੇ ਆ, ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਫਿਰ ਕਿਸੇ ਸਮਾਨ ਚੋਂ ਪੰਜ ਬਚਦੇ ਆ, ਕਿਸੇ ਚੋਂ ਦਸ। ਕਦੇ ਕਦੇ ਤਾਂ ਸਮਾਨ ਐਕਸਪਾਇਰ ਹੋ ਜਾਂਦਾ, ਪੱਲਿਓ ਪਾਣੇ ਪੈਂਦੇ ਆ। ਫਿਰ ਸਮਾਨ ਵੇਚਣ ਲਈ ਜਿਹੜਾ ਸਟਾਫ ਰੱਖਿਆ, ਉਹਨਾਂ ਦੇ ਖਰਚੇ ਅਲੱਗ, ਬਿਜਲੀ ਦਾ ਖਰਚਾ ਅਲੱਗ। ਫਿਰ ਘਰ ਦੀ ਗੱਲ ਆ ਜਾਂਦੀ ਆ, ਘਰ 'ਚ ਬਿਜਲੀ ਦਾ ਖਰਚਾ, ਸਿਲੰਡਰ ਦਾ ਖਰਚਾ, ਰਾਸ਼ਨ ਤੋਂ ਲਿਆਉਣ ਤੱਕ ਸਬਜ਼ੀ ਦਾ ਵੀ ਸਾਰਾ ਖਰਚਾ ਵੀਰਾ ਦੇਖਦਾ ਵਾ। ਜੇ ਆਪਾਂ ਦੇਖਣ ਬਹਿ ਜਾਈਏ ਨਾ, ਆਪਾਂ ਨੂੰ ਤਾਂ ਸਮਝ ਹੀ ਨਾ ਲੱਗੇ। ਇੰਨੇ ਖਰਚੇ ਕਰਨ ਤੋਂ ਬਾਅਦ ਫਿਰ ਵੀ ਵੀਰਾ ਆਪਾਂ ਨੂੰ ਪੱਚੀ ਤੀਹ ਹਜ਼ਾਰ ਦਿੰਦਾ ਆਪਣੇ ਪਰਸਨਲ ਖਰਚਣ ਲਈ। ਨਾਲੇ ਸਿਮਰਨ, ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਸਾਰਿਆਂ ਨੂੰ ਲੱਗਦਾ ਵਾ ਕਿ ਪੈਸੇ ਆ ਰਹੇ ਆ ਰਹੇ ਆ ਰਹੇ ਆ, ਪਰ ਖਰਚੇ ਕਿੰਨੇ ਹੁੰਦੇ ਆ ਇਹ ਕਿਸੇ ਨੂੰ ਨਹੀਂ ਪਤਾ ਲੱਗਦਾ। ਸਾਰੇ ਕਹਿੰਦੇ ਆ ਕਿ ਕਮਾਈ ਗੋਡੇ ਤੱਕ ਆ, ਪਰ ਜਦੋਂ ਹਿਸਾਬ ਲਾਉਣ ਲੱਗਦੇ ਆ ਨਾ, ਗਿੱਟਿਆਂ ਤੱਕ ਵੀ ਨਹੀਂ ਰਹਿੰਦੀ। ਘਰ ਬੈਠਿਆਂ ਨਹੀਂ ਪਤਾ ਲੱਗਦਾ, ਦੁਕਾਨ ਤੇ ਜਾ ਕੇ ਦਸ ਦਸ ਬਾਰਾਂ ਬਾਰਾਂ ਘੰਟੇ ਖੜ ਕੇ ਫੇਰ ਪਤਾ ਲੱਗਦਾ ਵਾ। ਘਰ ਤਾਂ ਤੈਨੂੰ ਐ ਲੱਗਦਾ ਕਿ ਬਾਰਾਂ ਹਜ਼ਾਰ ਦੀ ਸੇਲ ਹੋ ਗਈ, ਪਰ ਉਹਦੇ ਲਈ ਕਿੰਨਾ ਕੁਝ ਕਰਨਾ ਪਿਆ ਉਹ ਤਾਂ ਤੈਨੂੰ ਨਹੀਂ ਪਤਾ। ਨਾਲੇ ਇੰਨਾ ਕੁਝ ਕਰਨ ਤੋਂ ਬਾਅਦ ਵੀਰਾ ਆਪਾਂ ਨੂੰ ਕਦੇ ਜਤਾਉਂਦਾ ਨਹੀਂ ਆ, ਸ਼ੋਅ ਵੀ ਨਹੀਂ ਹੋਣ ਦਿੰਦਾ। ਨਾਲੇ ਵੀਰੇ ਦਾ ਤਾਂ ਕੋਈ ਫਾਲਤੂ ਖਰਚਾ ਹੈ ਨਹੀਂ। ਤੈਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ, ਸਾਰੇ ਕੱਪੜੇ ਵੀਰਾ ਪੁਰਾਣੇ ਲੈ ਕੇ ਗਿਆ ਵਾ, ਸਿਰਫ ਇੱਕ ਸ਼ਰਟ ਨਵੀਂ ਲੈ ਕੇ ਗਿਆ ਉਹ।
ਮੈਨੂੰ ਇੰਨੀਆਂ ਗੱਲਾਂ ਸੁਣਾਈ ਜਾਂਦੇ ਹੋ ਕਿ ਵੀਰੇ ਦਾ ਖਰਚਾ ਇੰਨੀ ਕੋਈ, ਤੇ ਆਹ ਕੀ ਆ?
ਹਾਂ, ਵੀਰਾ ਭੰਗੜਾ ਪਾ ਰਿਹਾ ਵਾ, ਛੋਟੇ ਭਰਾ ਦੀ ਅੰਗੇਜਮੈਂਟ ਆ।
ਮੈਂ ਨਾ ਤੁਹਾਨੂੰ ਭੰਗੜਾ ਨਹੀਂ ਦਿਖਾ ਰਹੀ, ਜੋ ਦਿਖਾਣਾ ਚਾਹ ਰਹੀ ਹੈ ਨਾ ਉਹ ਦੇਖੋ।
ਤੂੰ ਆਪ ਹੀ ਦੱਸ ਦੇ, ਕਹਿਣਾ ਕੀ ਚਾਹ ਰਹੀ ਆ ਸਾਫ਼-ਸਾਫ਼?
ਵੀਰੇ ਦੇ ਗਲ 'ਚ ਕੀ ਪਾਇਆ ਹੋਇਆ?
ਉਹ ਤਾਂ ਨਾਰਮਲ ਕੋਈ ਚੈਨ ਹੀ ਪਾਈ ਹੋਈ ਆ।
ਮੈਨੂੰ ਨਾ ਪਤਾ ਵਾ ਨਾਰਮਲ ਕਿਹੜੀ ਹੁੰਦੀ ਆ ਤੇ ਸੋਨੇ ਦੀ ਕਿਹੜੀ ਹੁੰਦੀ ਆ। ਵੀਰੇ ਨੇ ਸੋਨੇ ਦੀ ਪਾਈ ਹੋਈ ਆ। ਤੁਹਾ ਤੁਹਾਡੇ ਕੋਲ ਹੈਗੀ ਆ?
ਤੇ ਫਿਰ ਕੀ ਹੋ ਗਿਆ? ਮੈਨੂੰ ਕਿਹਾ ਸੀ ਵੀਰੇ ਨੇ ਕਿ ਬਣਵਾ ਦਿੰਨਾ ਵਾ। ਮੈਂ ਕਿਹਾ ਵੀਰੇ ਲੋੜ ਹੀ ਐ ਨਹੀਂ, ਐਵੇਂ ਫालतੂ ਖਰਚਾ ਕਿਉਂ ਕਰਨਾ?
ਅੱਛਾ, ਜੇ ਤੁਸੀਂ ਬਣਵਾਣੀ ਆ ਤਾਂ ਫਾਲਤੂ ਖਰਚਾ, ਜੇ ਵੀਰੇ ਨੇ ਬਣਵਾਣੀ ਆ ਤਾਂ ਕੋਈ ਚੱਕਰ ਨਹੀਂ।
ਤੇ ਇਹਦੇ 'ਚ ਹੋ ਕੀ ਗਿਆ ਇਹਦੇ?
ਏਦਾਂ ਕਰੋ, ਮੈਨੂੰ ਬਣਵਾ ਕੇ ਦੇ ਦਿਓ ਫਿਰ।
ਤੇ ਕੋ ਹੈਗੀ ਤਾਂ ਹੈ।
ਮੈਨੂੰ ਹੋਰ ਵਧੀਆ ਬਣਵਾ ਕੇ ਦਿਓ, ਮੋਟੀ ਚਾਹੀਦੀ ਆ ਮੈਨੂੰ। ਬਣਵਾ ਦੋਗੇ? ਹੈਗੇ ਆ ਪੈਸੇ ਤੁਹਾਡੇ ਕੋਲ ਇੰਨੇ? ਸੱਚ ਤੁਹਾਡੇ ਕੋਲ ਤਾਂ ਇੰਨੇ ਪੈਸੇ ਹੋਣੇ ਹੀ ਨਹੀਂ, ਤੁਹਾਨੂੰ ਤਾਂ ਰੂੰਗਾ ਮਿਲਦਾ ਵਾ।
ਸਿਮਰਨ, ਤੈਨੂੰ ਨਾ ਮੈਂ ਪੈਸੇ ਰੱਖਣ ਨੂੰ ਕਿਹਾ ਸੀ, ਤੂੰ ਹੋਰ ਹੀ ਗੱਲਾਂ ਲੈ ਕੇ ਬਹਿ ਗਈ ਆ। ਮੈਂ ਤਾਂ ਤੈਨੂੰ ਇਹ ਕਹਿਣ ਲੱਗਾ ਸੀ ਕਿ ਦੁਕਾਨ ਤੇ ਆ ਜੀ, ਪਰ ਤੂੰ ਹੁਣ ਰਹਿਣ ਹੀ ਦੇਈ, ਮੈਂ ਜਾਣਾ ਦੁਕਾਨ ਤੇ।
ਹਾਂ ਤੇ ਫੋਟੋ ਕਿੰਨੀ ਸੋਹਣੀ ਆ।
ਹਾਂ, ਕਿੰਨੀ ਘੈਂਟ ਆ ਨਾ।
ਆ ਦੇਖੋ, ਵੀਡੀਓਜ਼ ਵੀ ਪਾਈਆਂ ਵੀਰੇ ਨੇ।
ਹੂੰ।
ਐਂ ਕਰੋ ਭਾਜੀ, ਤੁਸੀਂ ਛੇ ਪੀਸ ਉਹਦੇ ਵੀ ਪਾ ਦਿਓ। ਠੀਕ ਆ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਬਿੱਲ WhatsApp ਕਰ ਦਿਓ, ਮੈਂ ਪੇਮੈਂਟ ਕਰਵਾ ਦੂੰਗਾ। ਠੀਕ ਆ। ਸਿਮਰਨ, ਨੇਹਾ,
ਹਾਂਜੀ ਵੀਰੇ।
ਤੁਸੀਂ ਕਦੋਂ ਦੇ ਫੋਨ ਹੀ ਚਲਾਈ ਜਾ ਰਹੇ ਹੋ, ਕੰਮ ਕਿਉਂ ਨਹੀਂ ਕਰ ਰਹੇ?
ਵੀਰੇ, ਅੱਜ ਤਾਂ ਫੋਨ ਦੇਖਣਾ ਬਣਦਾ ਵਾ।
ਕੀ ਹੋ ਗਿਆ?
ਤੁਸੀਂ ਵੀਰੇ ਦਾ ਸਟੇਟਸ ਨਹੀਂ ਦੇਖਿਆ? ਆਹ ਦੇਖੋ,
ਹਾਂ, ਮੈਂ ਦੇਖਿਆ ਸੀ ਘਰੇ, ਪਰ ਥੋੜਾ ਜਿਹਾ ਦੇਖਿਆ ਸੀ।
ਕਿੰਨੀ ਸੋਹਣੀ ਵੀਡੀਓ ਆ ਨਾ ਇਹ।
ਹਾਂ, ਵੀਰਾ ਭੰਗੜਾ ਵੀ ਕਿੰਨਾ ਸੋਹਣਾ ਪਾ ਰਿਹਾ ਵਾ।
ਆਹ ਦੇਖੋ, ਫੋਟੋ ਕਿੰਨੀ ਸੋਹਣੀ ਆਈ ਆ।
ਹੂੰ।
ਵੀਰੇ ਵੀਰੇ ਨੇ ਕਦੇ ਵੀ ਸਟੇਟਸ ਨਹੀਂ ਪਾਇਆ ਸੀ, ਅੱਜ ਪਹਿਲੀ ਵਾਰੀ ਵੀਰੇ ਨੇ ਆਪਣਾ ਸਟੇਟਸ ਪਾਇਆ।
ਵੀਰਾ ਪਤਾ ਕਿਉਂ ਸਟੇਟਸ ਪਾ ਰਿਹਾ ਵਾ? ਵੀਰਾ ਕਹਿੰਦਾ ਮੈਂ ਤਾਂ ਇੰਜੋਏ ਕਰ ਰਿਹਾ ਵਾਂ, ਤੁਸੀਂ ਵੀ ਇੰਜੋਏ ਕਰੋ ਦੇਖ ਕੇ।
ਹਾਂਜੀ।
ਚਲੋ ਹੁਣ ਬਸ ਕਰੋ, ਹੁਣ ਕੰਮ ਵੀ ਤਾਂ ਕਰਨਾ ਦੁਕਾਨ ਤੇ।
ਹਾਂਜੀ।
ਮੇਰੀ ਗੱਲ ਸੁਣੋ, ਕੱਲ ਇੰਨੀ ਵਧੀਆ ਸੇਲ ਹੋਈ ਆ, ਅੱਜ ਉਸ ਤੋਂ ਡਬਲ ਕਰਨੀ ਆ।
ਜੀ।
ਠੀਕ ਹੈ ਵੀਰੇ।
ਠੀਕ ਹੈ ਵੀਰੇ।
ਜੇ ਵਧੀਆ ਕੰਮ ਕਰੋਗੇ ਨਾ, ਮੈਂ ਤੁਹਾਨੂੰ ਅੱਜ ਸਮੋਸੇ ਖਵਾਉਂਗਾ।
ਸੱਚੀ ਵੀਰੇ?
ਹਾਂ।
ਠੀਕ ਹੈ।
ਵੀਰੇ, ਮੈਂ ਦੋ ਖਾਊਂਗੀ ਸਮੋਸੇ।
ਚੱਲ ਤੂੰ ਦੋ ਖਾ ਲਈ, ਕੰਮ ਤਾਂ ਕਰ ਲੋ।
ਮੈਂ ਤਾਂ ਇੱਕ ਹੀ ਖਾਊਂਗੀ।
ਚਲੋ ਕੰਮ ਤਾਂ ਕਰੋ।
ਚੱਲ।
ਚੱਲ ਫਟਾਫਟ ਕੰਮ ਕਰੀਏ ਆਪਾਂ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਿਮਰਨ, ਤੂੰ ਦੁਕਾਨ ਤੇ?
ਤੁਸੀਂ ਤਾਂ ਕਿਹਾ ਸੀਗਾ ਮੈਨੂੰ ਕਿ ਦੁਕਾਨ ਤੇ ਆ ਜੀ।
ਮੈਂ ਤਾਂ ਇਹ ਕਿਹਾ ਸੀ ਕਿ ਇੰਨਾ ਵਧੀਆ ਕੰਮ ਚੱਲ ਰਿਹਾ ਵਾ ਕਿ ਹੁਣ ਲੋੜ ਨਹੀਂ ਹੈਗੀ ਦੁਕਾਨ ਤੇ ਆਉਣ ਦੀ।
ਤੇ ਮੈਂ ਕਿਹੜਾ ਤੁਹਾਡਾ ਕੰਮ ਰੋਕਦੀ ਆ?
ਓਏ ਉਹ ਤਾਂ ਮੈਂ ਵੈਸੇ ਮਜ਼ਾਕ ਕਰਦਾ ਸੀ। ਚੱਲ ਆ ਹੀ ਗਿਆ ਤੇ ਆ ਜਾ, ਬਹਿ ਜਾ।
ਵੀਰੇ, ਆਹ ਦੇਖੋ, ਵੀਰੇ ਨੇ ਇੱਕ ਹੋਰ ਵੀਡੀਓ ਪਾਈ ਆ।
ਕਿੰਨੀ ਸੋਹਣੀ ਹੈ ਨਾ, ਦੇਖੀ?
ਹਾਂਜੀ।
ਹਾਂਜੀ, ਵੀਰੇ ਕਿੰਨਾ ਸੋਹਣਾ ਲੱਗ ਰਿਹਾ ਨਾ।
ਮੈਂ ਉਹ ਗੱਲ ਨਹੀਂ ਕਰਦੀ ਪਈ, ਚੈਨੀ ਦੀ ਗੱਲ ਕਰ ਰਹੀ ਆ।
ਭਾਬੀ ਜੀ, ਅਸੀਂ ਤਾਂ ਚੈਨੀ ਦੇਖੀ ਨਹੀਂ, ਅਸੀਂ ਤਾਂ ਵੀਰੇ ਨੂੰ ਦੇਖ ਰਹੇ ਹਾਂ। ਰਿਸ਼ਤੇਦਾਰ ਆਏ ਹੋਏ ਆ, ਕਿੰਨਾ ਵਧੀਆ ਇੰਜੋਏ ਕਰਦੇ ਪਏ ਨੇ।
ਤੇ ਇੰਜੋਏ ਤਾਂ ਵੀਰਾ ਕਰੂਗਾ ਹੀ, ਸਾਨੂੰ ਜੋ ਇੱਥੇ ਛੱਡ ਗਏ। ਆਪ ਵੀਰਾ ਉੱਥੇ ਇੰਜੋਏ ਕਰਦਾ ਪਿਆ, ਆਪਾਂ ਇੱਥੇ ਕੰਮ ਕਰਦੇ ਪਏ ਆ।
ਨਹੀਂ ਭਾਬੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਮੈਨੂੰ ਨਾ ਸਭ ਪਤਾ ਵਾ। ਤੈਨੂੰ ਪਤਾ ਚੈਨੀ ਭਾਵੇਂ ਨਾ ਨਕਲੀ ਆ, ਵੀਰੇ ਦੇ ਪਾਏ ਅਸਲੀ ਲੱਗਦੀ ਆ।
ਤੈਨੂੰ ਪਤਾ? ਨਹੀਂ ਭਾਬੀ ਜੀ, ਉਹ ਅਸਲੀ ਦੀ ਚੈਨੀ ਆ, ਮੈਨੂੰ ਵੀਰੇ ਨੇ ਆਪ ਦਿਖਾਈ ਸੀ।
ਤੈਨੂੰ ਦਿਖਾਈ ਸੀ?
ਹਾਂਜੀ।
ਫੇਰ ਤਾਂ ਤੈਨੂੰ ਕੜੇ ਦਾ ਵੀ ਪਤਾ ਹੋਣਾ।
ਹਾਂਜੀ ਹਾਂਜੀ, ਅਸਲੀ ਆ ਉਹ, ਨਕਲੀ ਨਹੀਂ ਹੈਗਾ।
ਇਹਨਾਂ ਨੂੰ ਤਾਂ ਕੁਝ ਵੀ ਨਹੀਂ ਪਤਾ।
ਕਿਉਂ ਨਹੀਂ ਪਤਾ? ਵੀਰੇ ਕੋ ਵੀ ਤਾਂ ਹੈਗਾ ਵਾ।
ਤੁਹਾਡੇ ਕੋਲ ਹੈਗਾ ਕੜਾ?
ਹਾਂਜੀ।
ਹਾਂ ਸੀਗਾ, ਵੀਰੇ ਨੇ ਸਾਂਭਿਆ ਹੋਇਆ ਸੀ। ਉਹ ਲੋੜ ਸੀਗੀ ਪਿੱਛੇ ਜੇ, ਤੇ ਵੀਰੇ ਨੂੰ ਮੈਂ ਕਿਹਾ ਸੀ ਕਿ ਤੁਸੀਂ ਵੇਚ ਦਿਓ।
ਅੱਛਾ, ਵੀਰੇ ਨੇ ਤੁਹਾਡਾ ਵੇਚਤਾ, ਵੀਰਾ ਆਪਣਾ ਵੀ ਤਾਂ ਵੇਚ ਸਕਦਾ ਸੀ ਕੜਾ।
ਸਿਮਰਨ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆਂ? ਤੇਰਾ ਮੇਰਾ ਕੀ ਹੁੰਦਾ ਵਾ, ਉਹ ਵੀ ਆਪਣਾ ਹੀ ਸੀਗਾ। ਨਾਲੇ ਜਦ ਮੈਂ ਪਾਉਂਦਾ ਹੀ ਨਹੀਂ ਸੀ, ਵੀਰੇ ਨੇ ਸਾਂਭਿਆ ਹੀ ਹੋਇਆ ਸੀ, ਤਾਂ ਮੈਂ ਵੀਰੇ ਨੂੰ ਕਿਹਾ ਸੀ ਕਿ ਤੁਸੀਂ ਵੇਚ ਦਿਓ ਜੇ ਲੋੜ ਆ ਪੈਸੇ ਦੀ।
ਪ- ਉਹ ਪਤਾ ਮੈਨੂੰ ਕਿੰਨਾ ਕੁ ਸਾਂਭਿਆ ਹੋਇਆ ਵੀਰੇ ਨੇ। ਦੇਖਿਓ ਕਿਤੇ ਵੀਰਾ ਕੁਝ ਸਾਰਾ ਕੁਝ ਸਾਂਭ ਹੀ ਨਾ ਜਾਵੇ। ਆ ਲੈ ਫੜ ਫੋਨ, ਮੈਨੂੰ ਨਾ ਦਿਖਾਇਆ ਕਰ ਵੀਡੀਓ।
ਨੇਹਾ,
ਹਾਂ ਸਿਮਰਨ।
ਆਪਾਂ ਕਿੰਨਾ ਵਧੀਆ ਵੀਰੇ ਦੀਆਂ ਵੀਡੀਓਜ਼ ਦੇਖਦੇ ਪਏ ਸੀ ਨਾ।
ਸਹੀ ਕਿਹਾ ਸਿਮਰਨ।
ਇੱਕਦਮ ਹੀ ਕਿੰਨਾ ਸ਼ਾਂਤ ਮਾਹੌਲ ਹੋ ਗਿਆ। ਹੁਣ ਆਪਾਂ ਵੀਡੀਓ ਕਿਵੇਂ ਦੇਖਾਂਗੇ?
ਆਪਾਂ ਆਵਾਜ਼ ਘੱਟ ਕਰਕੇ ਦੇਖ ਲੈਂਦੇ ਹਾਂ ਵੀਡੀਓ।
ਭਾਬੀ ਜੀ ਦਾ ਧਿਆਨ ਨਾ ਆਪਣੇ 'ਚ ਹੀ ਹੋਊਗਾ, ਦੇਖੀ ਤੂੰ।
ਹੁਣ ਫਿਰ?
ਸਾਰਾ ਮੂਡ ਖਰਾਬ ਹੋ ਗਿਆ, ਹੁਣ ਕੀ ਕਰਾਂਗੇ?
ਕੀ ਹੋ ਗਿਆ?
ਵੀਰੇ, ਭਾਬੀ ਜੀ ਇਦਾਂ ਦੇ ਕਿਉਂ ਆ?
ਕਿੱਦਾਂ ਦੇ? ਕੀ ਮਤਲਬ?
ਵੀਰੇ, ਉਹ ਕਿੱਦਾਂ ਕਹਿੰਦੇ ਪਏ ਸੀਗੇ?
ਐਦਾਂ ਦਾ ਕੁਝ ਨਹੀਂ ਹੈਗਾ ਜਿੱਦਾਂ ਤੁਸੀਂ ਦਿਮਾਗ 'ਚ ਸੋਚੀ ਜਾਂਦੇ ਹੋ। ਨਾਲੇ ਹੋਇਆ ਕੀ ਆ? ਵੀਡੀਓ ਦੇਖਣੀ ਆ?
ਹਾਂਜੀ।
ਤੁਸੀਂ ਪਿੱਛੇ ਜਾ ਕੇ ਦੇਖ ਲਓ।
ਪਰ ਵੀਰੇ, ਉਹ ਬੋਲਣਗੇ ਸਾਨੂੰ।
ਨਹੀਂ ਬੋਲਦੇ ਇੱਦਾਂ।
ਵੀਰੇ, ਉਹਨਾਂ ਨੂੰ ਕੀ ਪ੍ਰੋਬਲਮ ਆ ਵੀਡੀਓ ਤੋਂ?
ਸਿਮਰਨ, ਕੋਈ ਪ੍ਰੋਬਲਮ ਨਹੀਂ ਹੈਗੀ। ਸਗੋਂ ਤੀ ਜਿੰਨਾ ਉਹ ਰਿਸਪੈਕਟ ਵੀਰੇ ਦੀ ਕਰਦੇ ਆ ਨਾ, ਉਨੀ ਕਿਸੇ ਦੀ ਨਹੀਂ ਕਰਦੇ ਉਹ।
ਵੀਰੇ, ਦਿਖਦਾ ਹੀ ਪਿਆ ਉਹ ਤਾਂ।
ਕੀ ਮਤਲਬ?
ਤੇ ਵੀਰੇ ਹੋਰ ਕੀ ਆ, ਰਿਸਪੈਕਟ ਕਰਦੇ ਨੇ ਉਹ।
ਉਹ ਰਿਸਪੈਕਟ ਵੀ ਕਦੇ ਦਿਖਾਈ ਜਾਂਦੀ ਆ। ਜੇ ਅੱਜ ਆਪਾਂ ਦੁਕਾਨ ਤੇ ਬੈਠੇ ਆ ਨਾ, ਤੁਹਾਡੀ ਭਾਬੀ ਕਰਕੇ ਬੈਠੇ ਆ। ਉਹਨਾਂ ਨੇ ਕਿਹਾ ਸੀ ਕਿ ਆਪਣਾ ਦੋ ਦਿਨ ਦੁਕਾਨ ਬੰਦ ਰਹੀ, ਨੁਕਸਾਨ ਹੋਇਆ ਵਾ, ਹੁਣ ਆਪਾਂ ਦੁਕਾਨ ਖੋਲ੍ਹ ਲੈਂਦੇ ਆ, ਆਪਾਂ ਜਾਣ ਨੂੰ ਰਹਿਣ ਦਿੰਦੇ ਆ।
ਵੀਰੇ, ਫਿਰ ਉਹ ਇਦਾਂ ਕਿਉਂ ਬੋਲਦੇ ਪਏ ਸੀ ਸਾਨੂੰ?
ਓਏ ਉਹ ਤਾਂ ਤੁਹਾਨੂੰ ਚੈੱਕ ਕਰਦੇ ਸੀ ਕਿ ਤੁਸੀਂ ਕੀ ਬੋਲਦੇ ਹੋ ਜਾਂ ਅੱਗੋਂ ਕੀ ਜਵਾਬ ਦਿੰਦੇ ਹੋ।
ਪਰ ਵੀਰੇ, ਮੈਨੂੰ ਨਹੀਂ ਲੱਗਦਾ ਪਿਆ ਸੀ ਇਦਾਂ, ਮੈਨੂੰ ਤਾਂ ਕੁਝ ਹੋਰ ਹੀ ਲੱਗ ਰਿਹਾ ਸੀ।
ਸਿਮਰਨ, ਦਿਮਾਗ 'ਚ ਇੱਦਾਂ ਦੀ ਪਿਕਚਰ ਨਾ ਬਣਾਓ, ਮੈਂ ਤਾਂ ਇਹੀ ਕਹੂੰਗਾ। ਵੀਡੀਓ ਦੇਖਣੀ ਹੈ ਨਾ ਤੁਸੀਂ ਦੇਖੋ, ਕੁਛ ਨਹੀਂ ਕਹਿੰਦੀ ਉਹ। ਬੇਫਿਕਰ ਹੋ ਕੇ ਤੁਸੀਂ ਦੇਖੋ, ਕੋਈ ਨਹੀਂ, ਕੰਮ ਵੀ ਕਰੋ, ਨਾਲੇ ਜੇ ਕੋਈ ਵੀਡੀਓ ਆਊਗੀ ਦੇਖ ਲਿਓ ਆਰਾਮ ਨਾਲ।
ਮੇਰੀ ਗੱਲ ਸੁਣੋ, ਕੁੜੀਆਂ ਸਵੇਰ ਦੀਆਂ ਆਈਆਂ ਹੋਈਆਂ ਨੇ, ਉਹਨਾਂ ਨੂੰ ਕੁਝ ਖਾਣ ਲਈ ਤਾਂ ਮੰਗਵਾ ਦਿਓ।
ਸਿਮਰਨ, ਨੇਹਾ, ਇੱਧਰ ਆਓ।
ਹਾਂਜੀ ਵੀਰੇ।
ਮੈਂ ਤੁਹਾਨੂੰ ਕਹਿੰਦਾ ਪਿਆ ਸੀ ਨਾ, ਭਾਬੀ ਤੁਹਾਡੀ ਨੇ ਪਤਾ ਕੀ ਕਿਹਾ ਵਾ?
ਹਾਂਜੀ।
ਕਿ ਸਵੇਰ ਦੀਆਂ ਆਈਆਂ ਹੋਈਆਂ ਨੇ, ਇਹਨਾਂ ਲਈ ਕੁਝ ਖਾਣ ਲਈ ਮੰਗਾ ਲਓ।
ਅੱਛਾ।
ਦੱਸੋ ਸਿਮਰਨ ਨੇ ਕੀ ਖਾਣਾ ਵਾ?
ਭਾਬੀ ਜੀ, ਜੋ ਤੁਸੀਂ ਮੰਗਾਓਗੇ ਉਹ ਖਾ ਲਾਂਗੇ।
ਅੱਛਾ, ਤੁਸੀਂ ਰੋਟੀ ਨਹੀਂ ਲੈ ਕੇ ਆਈਆਂ?
ਰੋਟੀ ਲੈ ਕੇ ਆਏ ਆ, ਪਰ ਰੋਟੀ ਖਾਣ ਦਾ ਦਿਲ ਨਹੀਂ ਕਰਦਾ ਪਿਆ, ਕੁਝ ਬਾਹਰਲਾ ਖਾਣ ਦਾ ਦਿਲ ਕਰ ਰਿਹਾ।
ਕੁਝ ਬਾਹਰਲਾ, ਪੀਜ਼ਾ, ਬਰਗਰ, ਡੋਸਾ। ਇੱਦਾਂ ਕਰਦੇ ਆ, ਅੰਕਲ ਚਿਪਸ ਲੈ ਆਨੇ ਆ।
ਪਰ ਉਹ ਤਾਂ ਮੈਂ ਖਾਂਦੀ ਨਹੀਂ, ਨੇਹਾ ਵੀ ਨਹੀਂ ਖਾਂਦੀ।
ਚਲੋ ਕੋਈ ਨਹੀਂ, ਮੈਂ ਤਾਂ ਖਾ ਲੂੰਗੀ ਨਾ। ਜਾ ਨੇਹਾ, ਲੈ ਕੇ ਆ। ਆ ਲੈ।
ਵੀਰੇ ਦਾ ਫੋਨ। ਹੈਲੋ।
ਹਾਂ ਸਿਮਰਨ, ਸਤਿ ਸ਼੍ਰੀ ਅਕਾਲ।
ਵੀਰੇ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵੀਰੇ ਕਿਵੇਂ? ਮੈਂ ਵਧੀਆ, ਤੁਸੀਂ ਸੁਣਾਓ?
ਮੈਂ ਤਾਂ ਠੀਕ ਹਾਂ। ਕੀ ਕਰੀ ਜਾਂਦੇ ਹੋ?
ਵੀਰੇ, ਅਸੀਂ ਤਾਂ ਕੰਮ ਕਰਦੇ ਪਏ ਸੀ।
ਮੈਂ ਤਾਂ ਨੋਟਿਸ ਕੀਤਾ ਤੁਸੀਂ ਮੋਬਾਈਲ ਚਲਾਈ ਜਾਂਦੇ ਹੋ।
ਨਹੀਂ ਵੀਰੇ, ਉਹ ਤਾਂ ਅਸੀਂ ਤੁਹਾਡੇ ਸਟੇਟਸ ਦੇਖਦੇ ਪਏ ਸੀਗੇ। ਵੀਰੇ, ਤੁਸੀਂ ਨਾ ਹੁਣ ਸਟੇਟਸ ਪਾਉਣ ਲੱਗ ਗਏ ਨਾ, ਬਹੁਤ ਵਧੀਆ ਲੱਗਦਾ ਤੁਹਾਡੀਆਂ ਸਟੋਰੀਆਂ ਦੇਖ ਕੇ।
ਵਧੀਆ ਤਾਂ ਲੱਗਦਾ, ਪਰ ਕੰਮ ਵੀ ਤਾਂ ਕਰਨੇ ਆ ਨਾ, ਕਿ ਇਕੱਲੇ ਮੋਬਾਈਲ ਹੀ ਦੇਖੀ ਜਾਣੇ ਆ?
ਹਾਂਜੀ ਵੀਰੇ, ਕੰਮ ਵੀ ਕਰ ਰਹੇ ਹਾਂ।
ਅੱਛਾ, ਬਾਵਾ ਵੀਰਾ?
ਪਾਪਾ ਵੀਰੇ ਤਾਂ ਹੈ ਨਹੀਂ ਦੁਕਾਨ ਤੇ।
ਅੱਛਾ, ਮੈਂ ਤਾਂ ਜਿਵੇਂ ਪਾਗਲ ਹਾਂ ਨਾ, ਜੇ ਮੈਨੂੰ ਇਹ ਪਤਾ ਲੱਗ ਸਕਦਾ ਕਿ ਤੁਸੀਂ ਮੋਬਾਈਲ ਚਲਾ ਰਹੇ ਹੋ ਤੇ ਕੈਮਰਾ ਕਿਤੇ ਹੋਰ ਤਾਂ ਚੱਲਦਾ ਹੀ ਨਹੀਂ ਹੋਣਾ।
ਸੌਰੀ ਵੀਰੇ, ਵੀਰਾ ਕੋਲ ਹੀ ਆ, ਮੈਂ ਗੱਲ ਕਰਾਨੀ ਆ ਤੁਹਾਡੀ।
ਕਰਾ ਗੱਲ।
ਹੈਲੋ ਵੀਰੇ।
ਹੈਲੋ
ਬਾਵੇ ਫੋਨ ਨਹੀਂ ਚੱਕਦਾ ਪਿਆ।
ਭਾਜੀ, ਚਾਰਜਿੰਗ ਤੇ ਲੱਗਾ ਹੋਇਆ ਸੀਗਾ ਫੋਨ।
ਚੱਲ ਹੋਰ ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਤੁਸੀਂ?
ਸਿਹਤਾਂ?
ਸਿਹਤ ਵੀ ਠੀਕ ਆ ਭਾਜੀ।
ਕੰਮ ਕਿਵੇਂ ਆ?
ਕੰਮ ਭਾਜੀ ਬਹੁਤ ਵਧੀਆ, ਕੱਲ੍ਹ ਵੀ ਵਧੀਆ ਸੇਲ ਹੋਈ, ਅੱਜ ਵੀ ਠੀਕ ਆ।
ਚੱਲ ਵਧੀਆ ਹੀ ਚਾਹੀਦੀ ਆ। ਜੀ ਲਾ ਕੇ ਕੰਮ ਕਰੋ ਨਾ, ਸੇਲ ਹੁੰਦੀ ਆ।
ਹਾਂਜੀ
ਦੁਕਾਨ ਖੁੱਲੂਗੀ ਤਾਂ ਹੀ ਕਸਟਮਰ ਆਉਣਗੇ।
ਹਾਂਜੀ ਵੀਰੇ।
ਚੱਲ ਮਾਸੀ ਹੁਣੇ ਯਾਦ ਕਰਦੇ ਸੀ ਸਾਰੇ, ਕਹਿੰਦੇ ਵਿਆਹ 'ਤੇ ਹੁਣ ਸਾਰਿਆਂ ਨੇ ਆਉਣਾ, ਨਹੀਂ ਤਾਂ ਮੈਂ ਨਾਰਾਜ਼ ਹੋ ਜਾਣਾ।
ਨਹੀਂ ਨਹੀਂ, ਵਿਆਹ ਤੇ ਵੀਰੇ ਆਪਾਂ ਸਾਰੇ ਜਾਣੇ ਜਾਵਾਂਗੇ।
ਹਾਂ ਹਾਂ, ਪੱਕਾ ਚੱਲਾਂਗੇ। ਅਤੇ ਮੇਰੀ ਗੱਲ ਸੁਣ, ਇੱਕ ਨਾ ਪੇਮੈਂਟ ਦੇਣੀ ਆ ਪੰਜਾਹ ਹਜ਼ਾਰ ਰੁਪਈਆ।
ਪਰ ਭਾਜੀ ਕੱਲ੍ਹ ਦੇ ਬਾਰਾਂ ਹਜ਼ਾਰ ਤੇ ਅੱਜ ਤਾਂ ਹਾਲੇ ਅੱਠ ਦਸ ਹਜ਼ਾਰ ਹੋਈ ਆ ਸੇਲ।
ਨਹੀਂ ਨਹੀਂ, ਉਹ ਪੇਮੈਂਟ ਨਹੀਂ ਯੂਜ਼ ਕਰਨੀ ਹੈਗੀ। ਮੇਰੀ ਗੱਲ ਸੁਣ, ਥੱਲੇ ਨਾ ਪੇਮੈਂਟ ਪਈ ਆ, ਇੱਥੇ ਏਅਰਿੰਗਸ ਵਾਲੇ ਡੱਬੇ ਪਏ ਆ ਨਾ,
ਹਾਂਜੀ ਭਾਜੀ।
ਕੱਢ ਉਹਨੂੰ।
ਹਾਂਜੀ ਭਾਜੀ, ਇਹ ਬਲੈਕ ਲਿਫਾਫਾ ਵਾ।
ਹਾਂ, ਇਹਨੂੰ ਕੱਢ ਕੇ ਨਾ ਇਹਦੇ ਵਿੱਚੋਂ ਉੱਤੇ ਉੱਤੇ ਪੰਜ ਪੰਜ ਸੌ ਨੋਟ ਪਏ ਆ, ਉਹ ਕੱਢ ਲਾ।
ਹਾਂਜੀ, ਪੰਜ ਸੌ ਵਾਲੀ ਥੱਬੀ ਹੈਗੀ ਇੱਕ।
ਉਹ ਬਾਕੀ ਪੇਮੈਂਟ ਉੱਥੇ ਹੀ ਰੱਖ ਦੇ।
ਠੀਕ ਆ ਭਾਜੀ।
ਇਹ ਪੇਮੈਂਟ ਜਿਹੜੀ ਹੈ ਨਾ, ਇਹ ਜਾ ਕੇ ਬਬੀਲਾ ਕੰਪਨੀ ਵਾਲਿਆਂ ਨੂੰ ਦੇ ਆ। ਕਹਿ ਦੀ ਵੀਰੇ ਨੇ ਭੇਜਿਆ ਪੈਸੇ, ਐਜ਼ it is ਇੱਦਾਂ ਹੀ ਫੜਾ ਕੇ ਰਸੀਦ ਲੈ ਆਈ।
ਠੀਕ ਆ ਵੀਰੇ। ਠੀਕ ਆ ਭਾਜੀ।
ਠੀਕ ਹੈ?
ਠੀਕ ਆ।
ਜਾ ਕੇ ਮੈਨੂੰ ਫੋਨ ਕਰ ਦੀ ਫਿਰ।
ਓਕੇ।
ਜਲਦੀ ਆ ਜੀ, ਗਾਹਕ ਦਾ ਟਾਈਮ ਆ, ਦੁਕਾਨ ਵੀ ਦੇਖਣੀ ਆ।
ਹਾਂਜੀ ਹਾਂਜੀ।
ਚੱਲ ਠੀਕ ਆ।
ਸਿਮਰਨ, ਆਹ ਲੈ ਫੋਨ। ਸਿਮਰਨ, ਧਿਆਨ ਰੱਖੀ, ਮੈਂ ਨਾ ਕਿਸੇ ਨੂੰ ਪੇਮੈਂਟ ਦੇ ਕੇ ਆਣੀ ਆ ਤੇ ਥੋੜੀ ਦੇਰ ਚ ਆ ਰਿਹਾ ਵਾਂ।
ਠੀਕ ਆ।
ਸਿਮਰਨ, ਭਾਬੀ ਤੇਰੀ ਕਿੱਥੇ ਆ?
ਹਾਂਜੀ ਵੀਰੇ। ਭਾਬੀ ਜੀ ਤਾਂ ਉਦੋਂ ਹੀ ਚਲੇ ਗਏ ਸੀ ਜਦੋਂ ਤੁਸੀਂ ਗਏ ਹੋ।
ਕਿੱਥੇ ਗਏ ਆ?
ਦੱਸ ਕੇ ਨਹੀਂ ਗਏ ਸਾਨੂੰ।
ਘਰੇ ਹੀ ਗਏ ਹੋਣੇ ਆ, ਕੋਈ ਕੰਮ ਹੋਣਾ। ਚਲੋ ਛੱਡੋ, ਆ ਜਾਓ ਸਮੋਸੇ ਖਾਈਏ।
ਪਰ ਵੀਰੇ, ਹਜੇ ਤਾਂ ਉਨੀ ਸੇਲ ਹੀ ਨਹੀਂ ਹੋਈ ਨਾ ਜਿੰਨੀ ਤੁਸੀਂ ਕਿਹਾ ਸੀਗਾ।
ਕੋਈ ਗੱਲ ਨਹੀਂ, ਸ਼ੁਰੂਆਤ ਤਾਂ ਵਧੀਆ ਹੋ ਹੀ ਗਈ ਆ। ਨਾਲੇ ਮੈਨੂੰ ਸੀਗਾ ਫਿਰ ਤੁਸੀਂ ਕਹੋਗੇ ਕਿ ਵੀਰੇ ਨੇ ਵਾਅਦਾ ਕੀਤਾ ਤੇ ਸਮੋਸੇ ਖਵਾਏ ਨਹੀਂ, ਤਾਂ ਮੈਂ ਕਿਹਾ ਲੈ ਹੀ ਚੱਲੋ, ਹੁਣੇ ਖਾਂਦੇ ਆ।
ਤੇ ਵੀਰੇ, ਭਾਬੀ ਜੀ?
ਭਾਬੀ ਵੀ ਘਰੇ ਕੁਛ ਨਾ ਕੁਛ ਖਾ ਹੀ ਲਊਗੀ, ਤੁਸੀਂ ਪਲੇਟ ਚਮਚ ਲੈ ਕੇ ਆਓ।
ਵੀਰੇ, ਤੁਸੀਂ ਨਾ ਭਾਬੀ ਜੀ ਨੂੰ ਫੋਨ ਕਰ ਹੀ ਲਓ, ਕੀ ਪਤਾ ਆ ਹੀ ਜਾਣ।
ਇਹ ਵੀ ਗੱਲ ਸਹੀ ਆ। ਹੈਲੋ
ਹਾਂਜੀ,
ਸਿਮਰਨ, ਕਿੱਥੇ?
ਮੈਂ ਪੀਜ਼ਾ ਖਾ ਰਹੀ ਸੀ।
ਪੀਜ਼ਾ ਖਾ ਰਹੀ? ਚੱਲ ਠੀਕ ਆ, ਖਾ ਲਾ।
ਓਕੇ।
ਭਾਬੀ ਤੁਹਾਡੀ ਤਾਂ ਘਰੇ ਪੀਜ਼ਾ ਖਾ ਰਹੀ ਹੈ।